ਏ ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਆਂ ਸਾਡੇ ਅਜਨਾਲੇ ਹਲਕੇ ਦੇ ਵਿੱਚ ਮੱਝੀ ਮੀਆਂ ਬੀਐਸਐਫ ਦੀ ਚੌਕੀ ਹੈ ਔਰ ਬਿਲਕੁਲ ਆਪਾਂ ਗਰਾਉਂਡ ਜੀਦੋਂ ਧੋ ਕੇ ਆਏ ਆ ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ ਉਥੋਂ ਤੱਕ ਆਪਣਾ ਚੋਨਾ ਦੇਖ ਕੇ ਆਏ ਆ ਉਹ ਸਾਰਾ ਚੋਨਾ ਜੋ ਇਹਨਾਂ ਪਤਵਾਦ ਹੋ ਗਿਆ ਉਹ ਮੈਂ ਜੀ ਆਪਕੋ ਦਿਖਾਣਾ tha ਕਿ ਦੇਖਿਏ ਪੂਰੇ ਦਾ ਪੂਰਾ ਚੋਨਾ ਜੋ ਆਪਕੋ ਹਰੀ ਪਰਾਲੀ ਦੇਖਦੀ ਆਪਾਂ ਪਰਾਲੀ ਹੈ ਉਹ ਕੁਛ ਨਹੀਂ ਹੈ ਕਿਉਂਕਿ ਇੱਥੇ ਵੀ ਜਦੋਂ ਪਾਣੀ ਆਇਆ ਮੈਂ ਉਸ ਦਿਨ ਵੀ ਆਇਆ ਸੀ ਇੱਥੇ ਵੀ 8 8 9 9 10 10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆਂ ਵਾਲੀ ਥਾਂ ਦੇ ਅੱਗੇ ਵੀ ਖਲਾਬ ਹੋ ਗਿਆ ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਉਹ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ ਆਪਣੇ ਆਪ ਨੂੰ ਇਹ ਰਿਸਕ ਚ ਪਾ ਕੇ ਫੇਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਉਹਦੇ ਇੱਕ ਹੀ ਫਸਲ ਹੁੰਦੀ। ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਝੋਨਾ ਹੀ ਬੀਜ ਸਕਦੇ ਆ। ਉਹ ਤੋਂ ਬਾਅਦ ਨਹੀਂ ਕੁਝ ਲਾ ਸਕਦੇ। ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਦਵਾਦ ਹੋ ਗਿਆ। ਬਹੁਤ ਬੁਰੀ ਹਾਲਤ ਹੋਈ ਆ। ਸੋ ਮੈਂ ਉਹ ਦੇਖਣ ਆਇਆ ਸੀ ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਬ ਦੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ। ਤੇ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅੱਜ ਨਾਲੇ। ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਬ ਦੀ ਜੜੀ ਆ ਇਸ ਏਰੀਏ ਦੀ। ਕਦਾ ਆਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜੜਿਆ ਦਿੱਤੇ। ਕੋਈ ਪੋਸਟਾਂ ਦਾ ਵੀ ਨੁਕਸਾਨ ਹੋਇਆ, ਕਾਫੀ ਹੋਰ ਵੀ ਨਹੀਂ। ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਸਰਕਾਰ ਕਦੇ ਵੀ ਮਤ ਜਿਹੜੀਆਂ ਸਾਡੇ ਹੱਦ ਦੇ ਵਿੱਚ ਆਉਂਦੀਆਂ, ਉਹ ਕਹਾਂਗੇ ਇਹ ਪਹਿਲਾਂ ਵੀ ਕਰਦੇ ਹੁੰਦੇ ਆ। ਹੁਣ ਵੀ ਕਹਾਂਗੇ ਬਦਲ ਜਿਹੜੀ ਪੋਸਟਾਂ। ਕਿਸਾਨਾਂ ਦੀ ਹੋਰ ਮਦਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਣ ਦੀ। ਹਾਂ ਸੀਐਮ ਸਾਹਿਬ ਨੂੰ ਮੈਂ ਮਿਲਣਾ, ਪਸੂ ਸ਼ਾਇਦ ਸੀਐਮ ਸਾਹਿਬ ਦਾ ਮੁਲਾਕਾਤ ਹੋਊਗੀ ਚੰਡੀਗੜ੍ਹ ਜਾਣਾ। ਸੀਐਮ ਸਾਹਿਬ ਨੂੰ ਵੀ ਦੱਸਾਂਗੇ ਕਿ ਤਦ ਕੰਡੇ ਵਾਲੀ ਤਾਤ ਤੋ ਅੱਗੇ ਜਿਹੜੀ ਕੀ ਸਥਿਤੀ ਆ। ਕਿਉਂਕਿ ਤੋੜ ਹੀ ਜਿੰਨੀਆਂ ਸਾਡੀਆਂ ਚੌਕੀਆਂ ਜਿੰਨੇ 게ਟ ਇਹ ਸਭ ਬਲ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਗਵਾਦ ਤੋਂ ਪਹਿਲਾਂ ਤੁਸੀਂ ਆਏ ਜਦੋਂ ਪਾਰੀ ਹਾੜੇ 10 10 ਫੁੱਟ ਪਾਣੀ ਉਹਦੋਂ ਮੈਂ ਦੇਖ ਕੇ ਗਿਆ ਪਾਣੀ ਦੇਖ ਕੇ ਗਿਆ ਸੀਗਾ ਬਹੁਤ ਬੁਧੀਆ ਹਾਲ ਸੀਗੀ ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਬਾਦ ਮੈਂ ਹੁਣ ਦੇਖ ਰਿਆ ਸੀਗਾ ਵੀ ਵੇਖਣ ਨੂੰ ਹਰ ਬੰਦੇ ਨੂੰ ਲੱਗਦਾ ਕਿ ਜਿੱਦਾਂ ਹਰਿਆਲੀ ਆ ਪਰ ਉਹ ਚੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ ਤੁਸੀਂ ਲੈ ਕੇ ਵੀ ਆਏ ਜੋ ਆ ਦੇਖੋ ਚੋਨਾ ਸਾਰਾ ਹੀ ਖਰਾਬ ਹੋ ਗਿਆ ਬੰਦਾ ਇਹਦਾ ਕੋਈ ਪੱਤਲਾ ਐਸਾ ਦੀ ਆ ਉਹਦਾ ਹਰਿਆ ਥੱਲੋਂ 42 ਹਦੀ ਰਹਿ ਗਈ ਬਾਕੀ ਸਾਰਾ ਖਤাব ਹੋ ਗਿਆ ਸਮਝਦੇ ਕਿ ਗੱਲ ਹਾਂ ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੌਜਦਾ ਜਿਹੜਾ ਮਿਲਣਾ ਚਾਹੀਦਾ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨੇ ਆਪਣੇ ਡੀ ਸਾਹਿਬ ਦੇ ਨਾਲ ਮੀਟਿੰਗ ਕਰ ਨੂੰ ਕਿਵੇਂ ਦੇ ਦੇ ਜੀ ਇਹਨਾਂ ਦੀ ਬਾਪ ਪਾਣੀ ਚੀਜ਼ ਸੈਂਟਰ ਸਰਕਾਰ ਨੇ ਕੀ ਕਰਦਾ ਉਹਨਾਂ ਨੇ ਤਾਂ ਕੀਤਾ ਹੀ ਕੁਛ ਨਹੀਂ ਸੈਂਟਰ ਸਰਕਾਰ ਤੇ ਮੋਦੀ ਉਧਾਂ ਆਇਆ ਉਧਾਂ ਗਿਆ ਉਹਨਾਂ ਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ 1600 ਕਰੋੜ ਆਪਾਂ 2000 ਕਰੋੜ ਰੁਪਈਆ ਇਕੱਲਾ ਇਹਨਾਂ ਦੇ ਲਈ ਮੰਗਦੇ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਈਆ ਦੇ ਗਏ ਸੋਸਕਾ ਉਹਦਾ ਕੀ ਬਣੂਗਾ ਸਾ ਸਾਬੀਆ ਸਾਡੀਆਂ ਸਭ ਰੋਡ ਟੁੱਟ ਗਿਆ ਹਸਪੀਟਲ ਬਹਿ ਗਏ ਸਕੂਲ ਬਹਿ ਗਏ ਸਾਡਾ ਕਿੰਨਾ 30000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ ਝੋਨਾ ਦੀ ਬੜੀ ਟੌਪ ਦੀ ਮਤਲਬ ਆਸਵਤੀ ਉਹ ਸਭ ਬਰਬਾਦ ਹੋ ਗਈ ਤੇ ਮੋਦੀ ਜੀ ਨੇ ਤਾਂ ਸਾਨੂੰ ਨਵਾਸ਼ ਕੀਤਾ ਸਾਨੂੰ ਬਹੁਤ ਜ਼ਿਆਦਾ ਨਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪਤੀ ਆਪਣਾ ਜੋ ਫਜ਼ੀਓ ਨਹੀਂ ਦਬਾਇਆ